Brought you by Independence.
आज इंडिपेंडेंस स्पेशल खाना बनेगा घर पे, क्योंकि इसके है कण कण में स्वाद, कण कण में भारत।
ਨਵੀਂ ਸਰਕਾਰ ਬਣਾਈ ਹੈ, ਇਹ ਕਹਿ ਕੇ ਬਣੇ ਸੀ ਕਿ ਅਸੀਂ ਆ ਸਾਰਾ ਕੁਝ ਕਰਾਂਗੇ, ਕੁਝ ਨਹੀਂ ਕੀਤਾ, ਤਾਂ ਹੀ ਆ ਸਾਰੇ ਲੋਕ ਆਏ ਨੇ ਇੰਨੇ। ਤਾਂ ਫਿਰ ਲੋਕ ਕਰਨਗੇ। ਕਿੰਨਾ ਕੁ ਚਿਰ ਸਹੀ ਜਾਵਾਂਗੇ? ਕਿੰਨਾ kala pani, ਕਿੰਨਾ ਪੋਲਿਊਟਡ ਪਾਣੀ ਪੀ ਪੀ ਲੋਕਾਂ ਨੂੰ ਕੈਂਸਰ ਹੋਈ ਜਾਂਦਾ, ਬਿਮਾਰੀਆਂ ਹੋਈ ਜਾਂਦੀਆਂ। ਅਸੀਂ ਇਹ ਚੇਤਾਵਨੀ ਦੇਣ ਲਈ ਬੁਲਾਇਆ ਕਿ ਜਾਂ ਤਾਂ ਸੁਧਰ ਜਾਓ, ਨਹੀਂ ਫਿਰ ਅਸੀਂ ਕੁਝ ਕਰਾਂਗੇ।
ਬੁੱਢੇ ਨਾਲੇ ਦੇ ਕੈਂਸਰ ਵਰਗੇ ਪਾਣੀ ਨੂੰ ਮੁਕਤੀ ਦਿਲਾਉਣ ਵਾਸਤੇ ਕਾਲੇ ਪਾਣੀ ਦਾ ਮੋਰਚਾ ਉਲੀਕਿਆ ਗਿਆ ਵਾ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਾਲੇ ਪਾਣੀ ਦੇ ਮੋਰਚੇ ਨੂੰ ਲੈ ਕੇ ਅੱਜ ludhiana ਦੇ ਵੇਰਕਾ ਮਿਲਕ ਪਲਾਂਟ ਦੇ ਸਾਹਮਣੇ ਪੰਜਾਬ ਭਰ ਤੋਂ ਬੁੱਧੀਜੀਵੀ, ਕਿਸਾਨ ਆਗੂ ਅਤੇ ਹੋਰ ਜਥੇਬੰਦੀਆਂ ਦੇ ਆਗੂ ludhiana ਪਹੁੰਚੇ ਨੇ ਤੇ ਸਰਕਾਰਾਂ ਨੂੰ ਜਗਾਉਣ ਵਾਸਤੇ ਇੱਕ ਹੰਭਲਾ ਮਾਰਨ ਦੀ ਐਲਾਨ ਕੀਤਾ ਵਾ ਕਿ ਕਿਸ ਤਰ੍ਹਾਂ ਸਰਕਾਰਾਂ ਨੂੰ ਜਗਾਇਆ। Amitoj Maan ਜੀ, ਲਗਾਤਾਰ ਤੁਸੀਂ ਬੁੱਢੇ ਨਾਲੇ ਦੇ ਉਸ ਪੁਆਇੰਟ ਤੇ ਵੀ ਪਹੁੰਚੇ ਸੀ ਜਿੱਥੇ kala pani ਸਤਲੁਜ ਨੂੰ ਮਿਲਦਾ। ਅੱਜ ਇਹ ਮੋਰਚਾ ਪੂਰੇ ਪੰਜਾਬ ਭਰ ਤੋਂ ਇੱਥੇ ਆਗੂ ਪਹੁੰਚੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਸਾਨੂੰ ਆ ਸਾਰਾ ਕੁਝ ਕਿਉਂ ਕਰਨਾ ਪਿਆ? ਇਸੇ ਲਈ ਕਰਨਾ ਪਿਆ ਨਾ ਕਿ ਸਰਕਾਰ ਕੁਝ ਨਹੀਂ ਕਰ ਰਹੀ, ਔਰ ਜਿਹੜੀ ਨਵੀਂ ਸਰਕਾਰ ਬਣਾਈ ਹੈ, ਇਹ ਕਹਿ ਕੇ ਬਣੇ ਸੀ ਕਿ ਅਸੀਂ ਆ ਸਾਰਾ ਕੁਝ ਕਰਾਂਗੇ, ਕੁਝ ਨਹੀਂ ਕੀਤਾ, ਤਾਂ ਹੀ ਆ ਸਾਰੇ ਲੋਕ ਆਏ ਨੇ ਇੰਨੇ। ਇਸੇ ਲਈ ਆਏ ਨੇ ਕਿ ਜੇ ਤੁਸੀਂ ਕੁਝ ਨਹੀਂ ਕਰੋਗੇ ਤਾਂ ਫਿਰ ਲੋਕ ਕਰਨਗੇ। ਕਿੰਨਾ ਕੁ ਚਿਰ ਸਹੀ ਜਾਵਾਂਗੇ? ਕਿੰਨਾ kala pani, ਕਿੰਨਾ ਪੋਲਿਊਟਡ ਪਾਣੀ ਪੀ ਪੀ ਲੋਕਾਂ ਨੂੰ ਕੈਂਸਰ ਹੋਈ ਜਾਂਦਾ, ਬਿਮਾਰੀਆਂ ਹੋਈ ਜਾਂਦੀਆਂ, ਕੀ ਕਰਾਂਗੇ ਹੋਰ? ਕੁਛ ਤਾਂ ਕਰਨਾ ਪਊ ਨਾ। ਆ ਸਾਰੇ ਤਾਂ ਆਏ ਨੇ।
ਤਾਂ ਅੱਜ ਦਾ ਇਹ ਇਕੱਠ ਸਰਕਾਰਾਂ ਨੂੰ ਜਗਾਉਣ ਦੇ ਵਾਸਤੇ ਇੱਕ ਵੱਡੀ ਭੂਮਿਕਾ ਨਿਭਾਏਗਾ।
ਅਸੀਂ ਇਹ ਚੇਤਾਵਨੀ ਦੇਣ ਲਈ ਬੁਲਾਇਆ ਕਿ ਜਾਂ ਤਾਂ ਸੁਧਰ ਜਾਓ, ਨਹੀਂ ਫਿਰ ਅਸੀਂ ਕੁਝ ਕਰਾਂਗੇ। ਅਸੀਂ ਇਸੇ ਲਈ ਕਿਹਾ ਅਗਲੇ 2 ਹਫ਼ਤਿਆਂ 'ਚ ਕੁਝ ਕਰੋ, ਨਹੀਂ ਤਾਂ 15 ਸਤੰਬਰ ਨੂੰ ਫਿਰ ਅਸੀਂ ਕੁਝ ਕਰਾਂਗੇ।
ਤਾਂ ਅੱਜ ਦੇ ਪ੍ਰੋਗਰਾਮ ਦੀ ਕੀ ਰੂਪਰੇਖਾ ਰਹੇਗੀ? ਅੱਜ ਪੂਰੇ ਪੰਜਾਬ ਭਰ ਤੋਂ ਕਿਸਾਨ ਆਗੂ ਹੋਣ, ਬੁੱਧੀਜੀਵੀ ਹੋਣ, ਜਿਹੜੇ ਪੰਜਾਬ ਨੂੰ ਲੈ ਕੇ ਚਿੰਤਿਤ ਆ, ਅੱਜ ਇੱਥੇ ਇਕੱਠੇ ਹੋਏ ਨੇ।
ਦੇਖੋ, ਸਾਡਾ ਅੱਜ ਅਸੀਂ ਪਹਿਲਾਂ ਤਾਂ ਇੱਥੇ ਅਸੈਂਬਲ ਹੋਵਾਂਗੇ, ਤੁਸੀਂ ਵੇਖ ਹੀ ਰਹੇ ਹੋ, ਔਰ ਫਿਰ ਇੱਥੋਂ ਮਾਰਚ ਕਰਦੇ ਹੋਏ ਚੱਲਾਂਗੇ, ਸਟੈਚੂ ਤੱਕ ਜਾਵਾਂਗੇ, ਸਰਾਭਾ ਜੀ ਦੇ ਤੱਕ, ਤਾਂ ਜੋ ਇਹਨਾਂ ਦੇ ਕੰਨਾਂ ਤੇ ਜੂੰ ਸਰਕੇ ਕਿ ਲੋਕ ਹੁਣ ਸਹਿਣਗੇ ਨਹੀਂ।
ਤਾਂ ਪ੍ਰੋਜੈਕਟ ਬਣੇ, ਕੱਲ ਇੱਕ ਘਟਨਾਕ੍ਰਮ ਹੋਇਆ, ਐਮਐਲਏ ਵੱਲੋਂ ਖੁਦ ਆਪਣਾ ਨੀਂਹ ਪੱਥਰ ਹਟਾ ਦਿੱਤਾ ਗਿਆ। ਕਹਿੰਦੇ ਬੁੱਢੇ ਨਾਲੇ ਦੇ ਉੱਤੇ 650 ਕਰੋੜ ਦਾ ਪ੍ਰੋਜੈਕਟ ਸੀ, 588 ਕਰੋੜ ਕੰਪਨੀ ਲੈ ਗਈ, ਪਰ ਕੰਮ ਨਹੀਂ ਹੋਇਆ।
ਦੇ ਦਿਓ ਅਸਤੀਫਾ, ਬੋਲੋ ਤੁਹਾਡੀ ਕਮੇਟੀ ਦੇ ਜਿਹਦੇ ਤੁਸੀਂ ਮੈਂਬਰ ਹੋ, ਉਹ ਚ ਕੀ ਹੋ ਰਿਹਾ?
ਚੇਅਰਮੈਨ।
ਨਹੀਂ, ਚੇਅਰਮੈਨ ਭੋਲਾ ਗਰੇਵਾਲ ਜੀ ਨੇ, ਇਹ ਉਹਦੇ ਵਨ ਆਫ the member ਨੇ ਵਿਧਾਨ ਸਭਾ ਕਮੇਟੀ ਦੇ। ਸੋ ਅਸੀਂ ਕਹਿ ਰਹੇ ਹਾਂ ਕਿ ਤੁਸੀਂ ਕਰੋ ਕੁਛ।
ਜੇ ਤੁਸੀਂ ਉਸ ਕਮੇਟੀ ਚੋਂ, ਜੇ ਗਵਰਨਮੈਂਟ ਕਰ ਰਹੀ ਹੋਵੇ ਤਾਂ ਪੋਲਿਊਸ਼ਨ ਬੋਰਡ ਮੱਲੋ ਜੋਰੀ ਕਰਪਸ਼ਨ ਕਰ ਜੂ। ਆ ਜਿਹੜਾ 650 ਕਰੋੜ ਦਾ ਕਹਿ ਰਹੇ ਕਿਵੇਂ ਹੋ ਗਿਆ? ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਇਹ ਕੋਈ 650 ਕਰੋੜ ਦਾ ਕੱਲਾ ਮਸਲਾ ਨਹੀਂਗਾ। ਇਹ ਬਹੁਤ ਫੈਕਟਰੀਆਂ ਥੱਲੇ ਪਾ ਰਹੀਆਂ ਨੇ ਪਾਣੀ। ਇਹ ਫੈਕਟਰੀਆਂ ਜੋ ਬੁੱਢੇ ਨਾਲੇ 'ਚ ਜ਼ਹਿਰ ਸਿੱਟ ਰਹੀਆਂ ਨੇ, ਉਹਦਾ ਕੀ ਹਿਸਾਬ ਕਿਤਾਬ ਹੈ?
ਤਾਂ
ਕੀ ਪਾਣੀ ਘੱਟ ਜਾਂ ਵੱਧ ਹੁੰਦਾ?
ਸਾਡੀਆਂ ਨਸਲਾਂ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਇਹ ਜੈਨੋਸਾਈਡ ਹੈ ਔਰ ਜਾਣਬੁੱਝ ਕੇ ਹੋ ਰਿਹਾ, ਔਰ ਇਹ ਕਰਨ ਵਾਲੇ ਬਹੁਤ ਸਾਰੀਆਂ ਸਰਕਾਰਾਂ ਦੋਸ਼ੀ ਨੇ ਤੇ ਪ੍ਰਿੰਸੀਪਲ ਧਿਰਾਂ ਗੰਦ ਪਾਉਣ ਚ ਨੇ ਜਿਹੜੀਆਂ, ਉਹ ਦੋਸ਼ੀ ਨੇ। ਜੇ ਉਹ ਕੁਝ ਨਹੀਂ ਕਰੂਗੀ ਗਵਰਨਮੈਂਟ, ਇਹ ਉਹਦਾ ਕੰਮ ਹੈ, ਫਰਜ਼ ਹੈ ਕਿ ਕਰੋ ਕੁਝ, ਨਹੀਂ ਕਰੂਗੇ ਤਾਂ ਫਿਰ ਅਸੀਂ ਕਰਾਂਗੇ।
ਤਾਂ ਕੀ ਕਹਿਣਾ ਚਾਹੋਗੇ ਕਿ ਲੋਕਾਂ ਨੂੰ ਵੀ ਕੀ ਅਪੀਲ ਕਰਦੇ ਹੋ? ਅੱਜ ਵੀ ਵੈਸੇ ਵੱਡੀ ਗਿਣਤੀ ਦੇ ਵਿੱਚ ਆਗੂ ਪਹੁੰਚੇ ਨੇ, ਹੋਰ ਵੀ ਜਿਹੜੇ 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 ਡਾਇਰੈਕਟਲੀ ਅਫੈਕਟਡ ਨੇ ਪਰ ਆਪਣੀ ਆਵਾਜ਼ ਨਹੀਂ ਚੱਕਦੇ।
ਦੇਖੋ, ਕਿਸਾਨ ਅੰਦੋਲਨ ਵੇਲੇ ਕੀ ਹੋਇਆ ਸੀ? ਜਦੋਂ ਗਵਰਨਮੈਂਟ ਨਹੀਂ ਮੰਨੀ ਤਾਂ ਫਿਰ ਲੋਕਾਂ ਨੇ ਆਪਦੇ ਹੱਥ 'ਚ ਲਈਆਂ ਗੱਲਾਂ। ਹੁਣ ਸਾਨੂੰ ਉਹੀ ਕਰਨਾ ਪੈ ਰਿਹਾ। ਅਸੀਂ ਵਾਰ-ਵਾਰ ਕਹਿ ਰਹੇ ਹਾਂ, ਚੇਤਾਵਨੀ ਦੇ ਰਹੇ ਹਾਂ ਕਿ ਤੁਸੀਂ ਕਰ ਲਓ ਕੁਛ, ਨਹੀਂ ਤਾਂ ਫਿਰ ਅਸੀਂ ਕਰਾਂਗੇ। ਕੀ ਕਰਾਂਗੇ, ਕਿਵੇਂ ਕਰਾਂਗੇ, ਉਹ ਕਰਿਆ ਜਾਂਦਾ ਹੁੰਦਾ, ਦੱਸਿਆ ਨਹੀਂ ਜਾਂਦਾ ਹੁੰਦਾ, ਪਰ ਉਹ ਕਰਾਂਗੇ।
ਤਾਂ ਅੱਜ ਦਾ ਇਹ ਇਕੱਠ ਇੱਕ ਜਿਹੜਾ ਵਾ ਸੰਕੇਤ ਹੈ, ਜੇ ਸਰਕਾਰਾਂ ਨੇ ਕੁਝ ਨਾ ਕੀਤਾ ਤਾਂ ਜਨਤਾ ਖੁਦ ਕਰੇਗੀ।
ਸਰ, ਅਸੀਂ ਹਰ ਫੈਕਟਰੀ ਤੇ ਜਾ ਕੇ, ਹਰ ਜਗ੍ਹਾ ਤੇ ਜਾ ਕੇ ਵਿਖਾ ਚੁੱਕੇ ਗੰਦ ਕੀ ਪੈ ਰਿਹਾ ਤੇ ਕਿਵੇਂ ਪੈ ਰਿਹਾ ਔਰ ਉਹਨੂੰ ਕਿਵੇਂ ਕੰਟੀਨਿਊ ਕੀਤਾ ਜਾ ਰਿਹਾ, ਉਹਦੀ ਡਿਟੇਲ ਵੀ ਦੱਸ ਚੁੱਕੇ ਹਾਂ। ਉਸ ਤੋਂ ਬਾਅਦ ਵੀ ਇਹ ਕੁਝ ਨਹੀਂ ਕਰ ਰਹੇ, ਤਾਂ ਅੱਜ ਆ ਲੋਕ ਦੱਸਣਗੇ ਕਿ ਤੁਸੀਂ ਕੁਝ ਕਰਨਾ ਹੈ ਜਾਂ ਫਿਰ ਅਸੀਂ ਕਰੀਏ। ਇਸ ਲਈ ਅਸੀਂ ਇਹ ਕਾਲ ਦਿੱਤੀ ਹੈ ਤੇ ਅਗਲੀਆਂ ਕਾਲਸ ਦੇਵਾਂਗੇ।
ਤਾਂ 15 ਦਿਨ ਦਾ ਟਾਈਮ ਦਿੱਤਾ ਵਾ
ਇਸੇ ਲਈ, ਨਹੀਂ ਤਾਂ ਫਿਰ 15 ਸਤੰਬਰ ਜਾਂ ਉਸ ਦੇ ਨਾਲ ਲੱਗਵੀਂ ਡੇਟ ਫਿਰ ਅਸੀਂ ਕੁਝ ਕਰਾਂਗੇ, ਨਹੀਂ ਤਾਂ।
ਤਾਂ ਇਹ ਸੀਗੇ amitoj maan, ਜਿਹੜੇ ਲਗਾਤਾਰ ਬੁੱਢੇ ਨਾਲੇ ਦੇ ਪਾਣੀ ਨੂੰ ਲੈ ਕੇ ਜਿਹੜਾ ਵਾ ਲੋਕਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਨੇ।